ਆਦ ਸ੍ਰੀ ਗੁਰੂ। ਹੁਣ ਗੁਰੂ ਅੱਖਰ ਤੇ ਦੋ ਹੀ ਹੈ, ਜ਼ਿਆਦਾ ਨਹੀਂ ਹੈ ਗੁਰੂ, ਪਰ ਇਹਦੇ ਤੋਂ ਬਿਨਾਂ ਤਾਂ ਮੁਕਤੀ ਕਿਸੇ ਦੀ ਵੀ ਨਹੀਂ। ਗੁਰੂ ਤੋਂ ਬਿਨਾਂ ਮੁਕਤੀ ਨਹੀਂ ਹੁੰਦੀ। ਜਿੰਨੇ ਮਰਜ਼ੀ ਕੋਈ ਜਪ ਤਪ ਜੋ ਮਰਜ਼ੀ ਸਾਰੀ ਧਰਤੀ ਦਾਨ ਕਰ ਦੇਵੇ, ਪਰ ਗੁਰੂ ਤੋਂ ਬਿਨਾਂ ਮੁਕਤੀ ਨਹੀਂ, ਕਦੇ ਵੀ ਨਹੀਂ, ਅੱਜ ਤੱਕ ਤਾਂ ਕਿਸੇ ਦੀ ਹੋਈ ਨਹੀਂ। ਇਸ ਕਰਕੇ ਕਲਯੁਗ ਵਿੱਚ ਉਹ ਜੋ ਆਦ ਹੈ ਨਾ, ਇਹ ਗੁਰੂ ਵਾਹਿਗੁਰੂ ਗੁਰੂ ਨਾਨਕ ਸਾਹਿਬ ਇਹ ਪ੍ਰਗਟ ਹੋਏ ਨੇ, ਜਨਮ ਨਹੀਂ ਹੋਇਆ ਮਹਾਰਾਜ ਦਾ। ਰਾਏ ਭੋਏ ਦੀ ਤਲਵੰਡੀ ਆ ਰਿਹਾ ਨਾ ਅਗਲੇ ਮਹੀਨੇ ਚਾਰ ਤਰੀਕ, ਸਾਰੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸਵੇਰੇ ਸ਼ਬਦ ਪੜ੍ਹਦੀਆਂ, ਢੋਲਕੀ ਛੈਣੇ ਵਜਾਉਂਦੇ, ਕੋਈ ਚਾਹ ਦਾ ਇੰਤਜ਼ਾਮ ਕਰਦਾ, ਕੋਈ ਮਠਿਆਈ ਦਾ, ਚਲੋ ਮੇਰੀ ਕਮਾਈ ਥੋੜੀ ਲੇਖੇ ਲੱਗ ਜੇ, ਮੈਂ ਇਹਨਾਂ ਨਾਮ ਜਪਣ ਵਾਲਿਆਂ ਨੂੰ ਗੁਰੂ ਨਾਨਕ ਦੇ ਪਿਆਰ ਵਿੱਚ ਤੁਰੇ ਫਿਰਦੇ ਨੇ, ਕੋਈ ਚਾਹ ਪਿਆ ਦਾਂ, ਕੋਈ ਮਠਿਆਈ ਛਕਾ ਦਾਂ, ਮੇਰਾ ਭਲਾ ਹੋ ਜੇ, ਹੋਰ ਤਾਂ ਕੋਈ ਮਤਲਬ ਨਹੀਂ ਨਾ। ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਦੇਸਾਂ ਵਿਦੇਸਾਂ ਵਿੱਚ ਦਸ ਪੰਦਰਾਂ ਦਿਨ ਪਹਿਲਾਂ ਹੀ, ਨਾਲੇ ਤੇ ਜਾਗਣ ਦਾ ਸੁਭਾਅ ਬਣ ਜਾਂਦਾ, ਫਿਰ ਸਾਲ ਲੰਘ ਜਾਂਦਾ ਜਿਵੇਂ ਘੜੀ ਨੂੰ ਚਾਬੀ ਭਰ ਦਿੰਦੇ। ਨਾਲੇ ਫਿਰ ਦਾਬ ਸਵੇਰੇ ਸਾਜ਼ ਖੜਕਾਉਂਦੇ, ਢੋਲਕੀਆਂ ਛੈਣੇ ਤੇ ਪੜ੍ਹਦੇ, ਤੁਸੀਂ ਪੜ੍ਹਿਆ ਕਰੋ, ਸਾਰੀ ਦੁਨੀਆ 'ਚ ਲੱਗੇ ਹੋਏ ਨੇ ਸਿੱਧੇ ਹੋ ਕੇ। ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ,
ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਜੀ ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਮਿਟੀ ਧੁੰਦ ਜਗ ਚਾਨਣ ਹੋਵਾ, ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਮਿਟੀ ਧੁੰਦ ਜਗ ਚਾਨਣ ਹੋਵਾ, ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਪੰਦਰਾਂ ਸੌ ਛੱਬੀ ਰਾਏ ਭੋਏ ਦੀ ਤਲਵੰਡੀ ਗੁਰੂ ਨਾਨਕ ਜੀ ਪ੍ਰਗਟ ਹੋਏ। ਸੁਣੀਆਂ ਹੋਣੀਆਂ ਤੁਸੀਂ ਸਾਖੀਆਂ, ਬੜੇ ਬੜੇ ਪ੍ਰਮਾਣ। ਬਾਲਾ ਮਰਦਾਨਾ ਨੂੰ ਗੁਰੂ ਜੀ ਨੇ ਨਾਲ।